ਭੂਆ ਜੀ, ਮੈਨੂੰ ਪਤਾ ਵਾ ਉਹ ਘਰ 'ਚ ਇਕੱਲਾ ਵਾ, ਪਰ ਮੈਂ ਦੱਸੋ ਕੀ ਕਰਾਂ? ਮੈਂ ਤੇ ਆਪਣੇ ਸਹੁਰਿਆਂ ਦੇ ਹਿਸਾਬ ਨਾਲ ਹੀ ਚੱਲਣਾ ਵਾ ਨਾ। ਇਹ ਤੇ ਮੈਨੂੰ ਪਹਿਲੇ ਵੀ ਨਹੀਂ ਸੀ ਉੱਥੇ ਜਾਣ ਦਿੰਦੇ, ਹੁਣ ਕਿੱਥੋਂ ਇਹਨਾਂ ਨੇ ਜਾਣ ਦੇਣਾ ਉੱਥੇ?
ਪੁੱਤ, ਤੂੰ ਤਾਂ ਕਦੀ ਮਾਂ ਦਾ ਵਸਾਹ ਨਹੀਂ ਖਾਧਾ, ਹੁਣ ਕਿਉਂ ਉਛੜ ਗਈ ਤੂੰ? ਗਈ ਕਿਉਂ ਨਹੀਂ? ਵੀਰ ਤੇਰਾ ਇਕੱਲਾ ਉੱਥੇ, ਕੌਣ ਕਰੂਗਾ ਉਹਦਾ?
ਭੂਆ ਜੀ, ਮੈਂ ਇਹਨਾਂ ਦੇ ਕਹਿਣ ਤੇ ਚੱਲਦੀ ਰਹੀ। ਮੈਂ ਸੋਚਿਆ ਕਿ ਚੱਲ ਮੈਨੂੰ ਖੁਸ਼ ਹੋ ਕੇ ਘੱਲਣਗੇ। ਬੜੀ ਵਾਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੇਰੀ ਮੰਮੀ ਨਹੀਂ ਠੀਕ, ਮੈਨੂੰ ਭੇਜ ਦਿਓ, ਮੇਰੀ ਮੰਮੀ ਨਹੀਂ ਠੀਕ, ਮੈਨੂੰ ਭੇਜ ਦਿਓ, ਪਰ ਮੇਰੀ ਇੱਥੇ ਸੁਣਨ ਵਾਲਾ ਹੀ ਕੋਈ ਨਹੀਂ। ਜੇ ਘਰ ਵਾਲਾ ਸਾਥ ਦਿੰਦਾ ਹੋਵੇ ਨਾ, ਤਾਂ ਵੀ ਜਨਾਨੀ ਸਹੀ ਰਹਿੰਦੀ ਆ, ਤਾਂ ਵੀ ਉਹ ਜੋ ਚਾਵੇ ਨਾ ਕਰ ਸਕਦੀ ਆ। ਮੈਨੂੰ ਇਹਨਾਂ ਦਾ ਵੀ ਕੋਈ ਸਾਥ ਨਹੀਂ, ਇਹ ਵੀ ਮੰਮੀ ਜੀ ਦੇ ਮਗਰ ਲੱਗਦੇ ਸੀ। ਆ ਹੁਣ ਥੋੜਾ ਜਿਹਾ ਪਛਤਾਉਣ ਡੇ ਆ ਕੱਲ ਪਰਸੋਂ ਦਾ, ਹੁਣ ਮੇਰੇ ਮਗਰ ਮਗਰ ਤੁਰੇ ਫਿਰਦੇ ਆ, ਚੱਲ ਉੱਥੇ ਸਾਹਿਲ ਕੋ ਚਲੀਏ, ਚੱਲ ਉੱਥੇ ਸਾਹਿਲ ਕੋ ਚਲੀਏ। ਮੈਂ ਸੋਚਿਆ ਹੁਣ ਜਾ ਕੇ ਉੱਥੇ ਕੀ ਕਰਨਾ, ਜਦੋਂ ਜਾਣਾ ਸੀ ਉਦੋਂ ਨਹੀਂ ਗਏ ਤੁਸੀਂ।
ਹੁਣ ਤੇ ਸਾਰਾ ਕੁਝ ਖਤਮ ਹੋ ਗਿਆ, ਹੁਣ ਤੇ ਸਾਰਾ ਕੁਝ ਖਤਮ ਹੋ ਗਿਆ। ਹੁਣ ਤੁਸੀਂ ਉਸ ਮੁੰਡੇ ਦਾ ਸੋਚੋ, ਉਹਦਾ ਕਿਸ ਤਰ੍ਹਾਂ ਕਰਨਾ ਵਾ। ਉਹਦੇ ਕੋਲ ਜਾ, ਉਹਦਾ ਸੋਚ ਕੁਛ।
ਭੂਆ ਜੀ, ਇੰਨਾ ਕੁਛ ਮੇਰੇ ਨਾਲ ਕਰਦੇ ਰਹੇ, ਮੈਂ ਨਹੀਂ ਉੱਥੇ ਜਾ ਕੇ ਦੰਦ ਤੋਂ ਦੰਦ ਚੁੱਕਿਆ, ਕਿਉਂਕਿ ਤੁਹਾਨੂੰ ਤੇ ਪਤਾ ਹੀ ਆ ਮੇਰੀ ਮਾਂ ਤੇ ਪਹਿਲੇ ਹੀ ਇੰਨੀ ਦੁਖੀ ਸੀ, ਪਾਪਾ ਮੇਰੇ ਸਿਰ ਤੇ ਨਹੀਂ ਹੈਗੇ। ਤੇ ਤੁਹਾਨੂੰ ਪਤਾ ਮੈਂ ਇਹ ਦੱਸਿਆ ਹੀ ਨਹੀਂ ਕਿ ਮੇਰੇ ਸਹੁਰੇ ਮੈਨੂੰ ਇੰਨਾ ਤੰਗ ਕਰਦੇ ਆ, ਮੈਨੂੰ ਇੱਥੇ ਨਹੀਂ ਆਉਣ ਦਿੰਦੇ, ਕਦੀ ਨਹੀਂ ਮੈਂ ਕੁਝ ਦੱਸਿਆ।
ਤੇਰਾ ਧੰਨ ਤੇਰਾ ਜਿਗਰਾ ਜਿਹੜਾ ਤੂੰ ਇੰਨਾ ਬਰਦਾਸ਼ਤ ਕੀਤਾ। ਮਾਂ ਪੂਰੀ ਹੋਈ ਤੇ ਗਈਓ, ਪਹਿਲੋਂ ਨਾ ਗਈਓ ਪੁੱਤ ਤੂੰ। ਹੈਂ, ਹੁਣ ਕਿੰਨੇ ਜਾਣਾ ਉੱਥੇ, ਕੀ ਕਰੇਂਗੀ ਹੁਣ? ਹੁਣ ਤੇ ਮਾਂ ਲੱਭਣੀ ਨਹੀਂ।
ਤੁਹਾਨੂੰ ਪਤਾ ਭੂਆ ਜੀ, ਸਾਹਿਲ ਮੈਨੂੰ ਹੀ ਗਲਤ ਸਮਝਦਾ ਅਜੇ ਤੱਕ, ਉਹਨੂੰ ਨਹੀਂ ਇਸ ਗੱਲ ਦਾ ਪਤਾ ਕਿ ਇਹ ਇਦਾਂ ਕਰਦੇ ਆ। ਉਹਨੂੰ ਇਹੋ ਹੀ ਆ ਕਿ ਦੀਦੀ ਜਾਣ ਕੇ ਨਹੀਂ ਆਈ, ਕਿਤੇ ਮੈਨੂੰ ਮਿਲਦਾ ਥੋੜਾ ਚੱਜ ਨਾ। ਉਹ ਉਹ ਇਹੋ ਸੋਚਦਾ ਦੀਦੀ ਦਾ ਕਸੂਰ ਆ ਸਾਰਾ, ਦੀਦੀ ਨੇ ਇਸ ਚੀਜ਼ ਨੂੰ ਸੀਰੀਅਸ ਹੀ ਨਹੀਂ ਲਿਆ ਤੇ ਨਾ ਉਹ ਇੱਥੇ ਪਹੁੰਚੀ ਆ।
ਤੂੰ ਦੱਸਿਆ ਨਹੀਂ ਨਾ ਉਹਨੂੰ, ਤਾਂ ਹੀ ਉਹਨੂੰ ਭੁਲੇਖਾ ਲੱਗਦਾ ਵੀ ਉਹ ਦੱਸਦੀ ਨਹੀਂ ਦੀਦੀ ਖਰੇ ਕੀ ਗੱਲ ਹੈ, ਆਉਂਦੀ ਨਹੀਂ, ਕਿਉਂ ਨਹੀਂ ਆਉਂਦੀ। ਉਹਨੂੰ ਇਹੀ ਗੱਲ ਹੈ ਵੀ ਜਾਣ ਕੇ ਨਹੀਂ ਆਉਂਦੀ ਦੀਦੀ ਸਾਡੇ ਕੋਲ।
ਭੂਆ ਜੀ, ਮੇਰਾ ਇਰਾਦਾ ਹੁਣ ਉਹਨੂੰ ਮੈਂ ਸਾਰਾ ਕੁਝ ਸੱਚ ਦੱਸਾਂਗੀ। ਬੜਾ ਚਿਰ ਮੈਂ ਪਰਦੇ ਰੱਖ ਲਏ ਇਹਨਾਂ ਦੇ, ਬਹੁਤ ਚਿਰ ਪਰਦੇ ਰੱਖ ਲਏ, ਪਰ ਮੈਂ ਧੋਖਾ ਹੀ ਖਾਦਾ।
ਦੱਸਣਾ ਹੀ ਪੈਣਾ ਪੁੱਤ ਹੁਣ।
ਹੁਣ ਮੈਂ ਆਪਣੇ ਭਰਾ ਨੂੰ ਸਾਰਾ ਕੁਝ ਸੱਚ ਦੱਸਾਂਗੀ।
ਨਹੀਂ, ਹੁਣ ਤੈਨੂੰ ਸਾਰਾ ਕੁਝ ਦੱਸਣਾ ਪੈਣਾ ਪੁੱਤ। ਇੱਕ ਇੱਕ ਗੱਲ ਦੱਸਦੀ, ਪੁੱਤ ਮੇਰੇ ਨਾਲ ਇਸ ਤਰ੍ਹਾਂ ਹੁੰਦਾ ਸੀ, ਆ ਹੁੰਦਾ ਸੀ, ਤਾਂ ਨਹੀਂ ਮੈਂ ਆਈ। ਤਾਂ ਉਹਨੂੰ ਪਤਾ ਲੱਗੂਗਾ, ਤਾਂ ਉਹਦਾ ਗੁੱਸਾ ਗਿਲਾ ਦੂਰ ਹੋਊਗਾ ਹੀ।
ਸਹੀ ਗੱਲ ਕਹਿੰਦੇ ਹੋ ਭੂਆ ਜੀ ਤੁਸੀਂ। ਮੈਂ ਉਹਨੂੰ ਹੁਣ ਸਭ ਕੁਝ ਦੱਸਾਂਗੀ ਕਿ ਮੈਨੂੰ ਇਦਾਂ ਦੇ ਸਹੁਰੇ ਮਿਲੇ ਆ, ਇਦਾਂ ਦਾ ਤੇਰਾ ਭਾਜੀ ਆ ਤੇ ਇਦਾਂ ਦੀ ਤੇਰੀ ਮਾਸੀ ਆ, ਜਿਹੜੀ ਮੇਰੀ ਚੱਲਣ ਹੀ ਨਹੀਂ ਦਿੰਦੇ ਘਰ 'ਚ।
ਪੁੱਤ ਮਾਵਾਂ ਪੁੱਤ ਮਾਵਾਂ ਦੀ ਤੇ ਸਦਾ ਹੀ ਲੋੜ ਹੁੰਦੀ ਆ। ਤੂੰ ਤੂੰ ਟਾਈਮ ਤੇ ਹੀ ਗਈ ਓ ਤੇ ਕੀ ਵੇਖਿਆ ਹੀ ਉੱਥੇ ਜਾ ਕੇ? ਕੁਛ ਵੀ ਨਾ ਲੱਭਾ ਤੈਨੂੰ ਤੇ ਉੱਥੇ। ਹੁਣ ਭਰਾ ਆ, ਉਹਨੂੰ ਸਮਝਾ, ਉਹਨੂੰ ਦੱਸ ਵੀ ਮੈਂ ਆਹ ਸਥਿਤੀ 'ਚ ਗੁਜ਼ਰਨ ਡਈ ਆ, ਮੈਂ ਇਹਦੇ ਨਾਲ ਆਹ ਕੁਛ ਹੁੰਦਾ। ਪੁੱਤ ਵੀਰ ਮੇਰਿਆ, ਹੁਣ ਰਲ ਕੇ ਰਹੀਏ, ਮੇਰੀ ਗੱਲ ਸੁਣੀ ਹੁਣ, ਉਹਨੂੰ ਸਮਝਾਈ ਜਾ ਕੇ।
ਉਦੋਂ ਦੀ ਭੂਆ ਜੀ ਰਹਿਣ ਮੈਂ ਇੱਥੇ ਡਈ ਆ ਤੇ ਧਿਆਨ ਮੇਰਾ ਉਹਦੇ ਵੱਲ ਆ, ਨਿਆਣੇ ਵੱਲ, ਕਿ ਪਤਾ ਨਹੀਂ ਕੀ ਕਰਦਾ ਹੋਊਗਾ, ਉਹਨੂੰ ਰੋਟੀ ਪਾਣੀ ਕੌਣ ਦਿੰਦਾ ਹੋਊਗਾ, ਕੀ ਕਰਦਾ ਹੋਊਗਾ ਘਰ 'ਚ ਇਕੱਲਾ ਉਹ, ਦੱਸੋ।
ਧਿਆਨ ਤੇਰਾ ਉੱਥੇ ਆ, ਤੇਰਾ ਤਾਂ ਧਿਆਨ ਪੁੱਤ ਉੱਥੇ ਹੀ ਰਹਿਣਾ, ਭਾਵੇਂ ਜੋ ਮਰਜ਼ੀ ਹੋ ਜਾਏ, ਤੇਰਾ ਧਿਆਨ ਉੱਥੇ ਹੀ ਰਹਿਣਾ ਵੀ ਇਹ ਕੀ ਕਰਦਾ ਹੋਊ, ਬਾਹਰ ਆ ਕਿ ਅੰਦਰ ਆ, ਰੋਟੀ ਖਾਧੀ ਕਿ ਨਹੀਂ ਖਾਧੀ, ਕਿੱਥੇ ਗਿਆ ਕਿੱਥੇ ਨਹੀਂ। ਤੂੰ ਇੱਥੇ ਤੜਫਦੀ ਰਹਿਣਾ, ਤੂੰ ਉਹਨੇ ਉੱਥੇ ਸੋਚਦੀ ਰਹਿਣਾ ਵੀ ਭੈਣ ਨਹੀਂ ਮੇਰੇ ਕੋਲ ਆਈ, ਭੈਣ ਚਾਈ ਚਲ ਗਈ ਫੇਰ।
ਭੂਆ ਜੀ, ਮੈਂ ਮਾਰਾਂਗੀ ਗੇੜਾ।
ਨਹੀਂ ਪੁੱਤ, ਜ਼ਰੂਰ ਜਾਣਾ ਤੂੰ, ਜਾ ਕੇ ਆ। ਜੇ ਜਾਣ ਦਿੰਦੇ ਤਾਂ ਵੀ, ਨਹੀਂ ਤੇ ਇਹਨਾਂ ਨੂੰ ਕਹਿ ਕੇ ਜਾ ਵੀ ਮੈਂ ਜਾਣਾ, ਮੇਰਾ ਭਰਾ ਇਕੱਲਾ ਵਾ, ਮੈਂ ਹੋ ਕੇ ਆਵਾਂ। ਹੁਣ ਤੇ ਮੰਮੀ ਵੀ ਹੈ ਨੀ ਗੀ, ਹੁਣ ਤੇ ਮੰਮੀ ਵੀ ਮਰ ਗਈ ਆ। ਕਹਿ ਦੀ, ਤੂੰ ਕਹਿ ਕੇ ਜਾ ਇਹਨਾਂ ਨੂੰ, ਹੋ ਕੇ ਆਓ ਮੁੰਡੇ ਵੱਲ।
ਠੀਕ ਹੈ ਭੂਆ ਜੀ।
ਪੁੱਤ, ਹੁਣ ਮੈਂ ਚੱਲੀ ਆ, ਤੂੰ ਵੀਰ ਦਾ ਧਿਆਨ ਰੱਖਣਾ ਵਾ। ਮੈਂ ਤੇਰੀ ਸੱਸ ਨੂੰ ਉਡੀਕਣ ਡਈ ਆ, ਤੇਰੀ ਸੱਸ ਵੀ ਨਹੀਂ ਅਜੇ ਤੱਕ ਆਈ। ਉਹ ਜਦੋਂ ਮੈਂ ਜਾਊਂਗੀ ਨਾ, ਉਦੋਂ ਹੀ ਅੰਦਰ ਵੜਨਾ ਈ। ਚੰਗਾ ਪੁੱਤ, ਧਿਆਨ ਰੱਖੀ, ਹੁਣ ਵੀਰ ਕੋ ਜਾਈ, ਚੰਗਾ।
ਠੀਕ ਹੈ ਭੂਆ ਜੀ, ਕੋਈ ਗੱਲ ਨਹੀਂ।
ਚੱਲ।
ਬਥੇਰਾ ਚੁੱਪ ਰਹਿ ਲਿਆ ਮੈਂ, ਹੁਣ ਮੈਂ ਚੁੱਪ ਨਹੀਂ ਕਰੂੰਗੀ। ਮੈਂ ਆਪਣੇ ਭਰਾ ਨੂੰ ਸਾਰੀ ਸੱਚਾਈ ਦੱਸੂੰਗੀ ਕਿ ਮੇਰੇ ਨਾਲ ਇਦਾਂ ਕਰਦੇ ਰਹੇ ਆ, ਮੈਂ ਕਿਉਂ ਨਹੀਂ ਉੱਥੇ ਟਾਈਮ ਨਾਲ ਪਹੁੰਚ ਪਾਈ। ਬੜੇ ਪਰਦੇ ਰੱਖ ਲਏ ਇਹਨਾਂ ਦੇ।
ਬਾਹਰ ਤਾਂ ਅੱਜ ਠੰਡ ਹੀ ਬੜੀ ਹੋ ਗਈ ਆ। ਓਏ ਹੋਏ, ਚਲੋ ਉੱਠ, ਰੋਟੀ ਲੈ ਕੇ ਆ ਮੇਰੇ ਤੇ ਨਾਲੇ ਥੋੜਾ ਪਾਣੀ ਕੋਸਾ ਕਰਕੇ ਲੈ ਕੇ ਆ, ਜਲਦੀ ਕਰ। ਤੇ ਨਾਲੇ ਥੋੜਾ ਕੋਸਾ ਪਾਣੀ ਕਰ ਲਈ, ਪੈਰ ਡਬੋਣੇ ਆ, ਠੰਡ ਬੜੀ ਲੱਗਣ ਡਈ ਪੈਰਾਂ ਨੂੰ।
ਮੰਮੀ ਜੀ, ਸਬਜ਼ੀ ਬਣੀ ਪਈ ਆ, ਆਟਾ ਗੁੱਝਾ ਪਿਆ ਵਾ, ਦੀਦੀ ਨੂੰ ਕਹੋ ਫੁਲਕੇ ਲਾ ਲੈਣ ਤੇ ਜਾਂ ਆਪ ਲਾ ਲਓ। ਮੇਰੀ ਤੇ ਆਪ ਤਬੀਅਤ ਬੜੀ ਵਿਗੜੀ ਪਈ ਆ, ਪਤਾ ਨਹੀਂ ਹੱਥ ਪੈਰ ਸੁੰਨ ਹੀ ਹੋਣ ਡਏ ਆ।
ਅੱਛਾ, ਤੈਨੂੰ ਬਿਮਾਰੀ ਪਈ ਕੋਈ ਹੈ ਜਿਹੜੇ ਤੇਰੇ ਕੋਲ ਫੁਲਕੇ ਨਹੀਂ ਲੱਥਦੇ? ਆਖੇ ਦੀਦੀ ਨੂੰ ਕਹਿ ਦਿਓ ਫੁਲਕੇ ਲੈ ਦੋ, ਤੇ ਤੂੰ ਕਾਹਦੇ ਵਾਸਤੇ ਆ?
ਕੀ ਗੱਲ ਮੰਮੀ ਜੀ, ਮੈਂ ਠੇਕਾ ਚੁੱਕਿਆ ਵਾ ਤੇ ਮੇਰੇ ਹੱਥ ਤੇ ਫੁਲਕੇ ਪਏ ਆ ਕਿ ਚੌਵੀ ਘੰਟੇ ਮੈਂ ਹੀ ਲਾਉਣੇ ਆ?
ਆਹੋ, ਤੇ ਤੂੰ ਹੀ ਲਾਣੇ ਆ, ਹੋਰ ਮੈਂ ਥੋੜਾ ਲਾਣੇ ਆ।
ਕਿਉਂ, ਤੁਹਾਨੂੰ ਕੀ ਗੱਲ ਆ?
ਲੈ, ਮੈਂ ਕਿਉਂ ਲਾਵਾਂ? ਜਾਂ ਮੇਰੀ ਕੁੜੀ ਕਿਉਂ ਲਾਵੇ? ਉਹ ਆਈ ਪੇਕੇ ਰਹਿਣ, ਉਹਨੇ ਨਹੀਂ ਲਾਣੇ। ਚੱਲ ਸ਼ਾਬਾਸ਼, ਜਾ ਕੇ ਫੁਲਕੇ ਲਾ ਕੇ ਲੈ ਕੇ ਆ।
ਤੇ ਨਾ ਲਾਓ, ਹੋਟਲ ਤੋਂ ਆਰਡਰ ਕਰ ਲਓ ਤੇ ਜਾਂ ਆਪ ਬਣਾ ਲਓ, ਨਾ ਲਾਵੇ ਕੁੜੀ ਵੀ।
ਬਹੁਤੀ ਨਾ ਬਕਵਾਸ ਕਰਨ ਦੀ ਲੋੜ ਨਹੀਂ ਗੀ।
ਨਾਲੇ ਇੰਨਾ ਟਾਈਮ ਕਿੱਥੇ ਲਾ ਕੇ ਆਏ ਜੇ? ਭੂਆ ਜੀ ਆਏ ਸੀ ਮਗਰੋਂ, ਉਹ ਮਿਲਣਾ ਚਾਹੁੰਦੇ ਸੀ ਤੁਹਾਨੂੰ। ਉਹ ਡੀਕ ਡੀਕ ਕੇ ਵਿਚਾਰੇ ਆਪੇ ਚਲ ਗਏ। ਗਏ ਤੁਸੀਂ ਦੋ ਮਿੰਟ ਦਾ ਕਹਿ ਕੇ ਜੇ ਤੇ ਤਿੰਨ ਘੰਟੇ ਬਾਅਦ ਤੁਸੀਂ ਵਾਪਸ ਆਉਣ ਡੇ ਜੇ।
ਹੋਰ ਕੁਝ
ਮੰਮੀ, ਹੋਰ ਕੁਝ ਦੀ ਗੱਲ ਨਹੀਂ ਆ, ਘਰ ਵੀ ਕੰਮ ਹੁੰਦਾ ਵਾ ਸੋ। ਇੰਨੇ ਵਿਹਲੇ ਨਹੀਂ ਤੁਸੀਂ ਹੈਗੇ ਕਿ ਕਿਤੇ ਦੋ ਮਿੰਟ ਦਾ ਜਾ ਕੇ ਕਹੋਗੇ ਤੇ ਚਾਰ ਘੰਟੇ ਲਾ ਕੇ ਆਓਗੇ। ਉਹਦੀ ਸੱਸ ਕਰਦੀ ਆ ਨਾ ਕੰਮ ਗੁਰਮੀਤ ਦੀ, ਦੋ ਮਿੰਟ ਕਿਤੇ ਇੱਥੇ ਬਹਿੰਦੀ ਆ, ਆਣ ਕੇ ਬਹਿੰਦੀ ਤੇ ਉਸੇ ਵੇਲੇ ਚਲ ਜਾਂਦੀ ਆ। ਉਹਨੂੰ ਘਰ ਦਾ ਫਿਕਰ ਹੁੰਦਾ ਵਾ, ਤੁਹਾਨੂੰ ਤੇ ਘਰ ਦਾ ਕੋਈ ਫਿਕਰ ਹੀ ਨਹੀਂ ਆ। ਤੁਸੀਂ ਤਾਂ ਸਾਰਾ ਕੁਝ ਨਹੁੰ ਤੇ ਸੁੱਟਿਆ ਵਾ, ਨਹੁੰ ਕਰੇ ਨਾ ਕਰੇ, ਬਸ ਆਪ ਤੇ ਐਸ਼ਾਂ ਕਰਨੀਆਂ ਬਸ, ਕਦੀ ਕਿਸੇ ਘਰ, ਕਦੀ ਕਿਸੇ ਘਰ, ਕਦੀ ਕਿਸੇ ਘਰ।
ਬੋਲਿਆ?
ਮੇਰੇ ਕੋਲ ਨੀ ਹੁੰਦੇ ਇੰਨੇ ਕੰਮ, ਮੇਰੇ ਨਾਲ ਅੱਧਾ ਕੰਮ ਵੰਡੋ ਤੇ ਆਪ ਕਰਿਆ ਕਰੋ।
ਹੂੰ, ਉਹ ਬਹਿ ਜਾ ਰਮਾਨ ਨਾਲ। ਆ ਥੋੜੇ ਦਿਨਾਂ ਤੋਂ ਮੈਂ ਵੇਖਣ ਡਈ ਆ, ਆ ਪਰ ਤੇਰੇ ਪੁੰਗਰ ਆਏ ਆ, ਤੇ ਆ ਮੈਂ ਕੱਢ ਦੇਣੇ ਕਿਸੇ ਦਿਨ ਕੈਂਚੀ ਨਾਲ, ਤੈਨੂੰ ਮੈਂ ਦੱਸਾਂ।
ਕੋਈ ਗੱਲ ਨਹੀਂ ਮੰਮੀ ਜੀ, ਜੋ ਤੁਸੀਂ ਕਰਨਾ ਕਰ ਲਿਓ।
ਤੇ ਕਰੂੰਗੀ, ਹੋਰ ਤੇਰੇ ਮੂੰਹ ਵੱਲ ਥੋੜਾ ਵੇਖੀ ਜਾਣਾ ਮੈਂ। ਕਿਤਨਾ ਬਕਵਾਸ ਕਰਨ ਡਈ ਆ। ਚੱਲ ਉੱਠ ਕੇ ਰੋਟੀ ਬਣਾ ਕੇ ਲੈ ਕੇ ਆ।
ਮੰਮੀ, ਮੈਂ ਸਬਜ਼ੀ ਬਣਾਤੀ ਆ, ਆਟਾ ਗੁੰਨਤਾ ਵਾ, ਹੁਣ ਮੇਰੀ ਤਬੀਅਤ ਨਹੀਂ ਠੀਕ ਤੇ ਤੁਸੀਂ ਫੁਲਕਾ ਬਣਾ ਕੇ ਖਾ ਲਓ।
ਨੀ ਤੇਰੀ ਠੀਕ ਕਿਹੜੇ ਵੇਲੇ ਹੁੰਦੀ ਆ?
ਮੈਂ ਜਾ ਕੇ ਲੰਮੇ ਪੈਣ ਲੱਗੀ ਆਂ, ਲੱਗੀ ਸਮਝ?
ਆ ਹੱਡੀਆਂ ਦਾ ਢਾਂਚਾ ਜਿਹਾ ਸਾਨੂੰ ਦੇਤਾ ਉਹਨਾਂ ਨੇ।
ਉਹ ਮੰਮੀ ਜੀ, ਕੀ ਹੋ ਗਿਆ? ਕੀ ਰੌਲਾ ਪਾਇਆ ਜੇ?
ਇਹਦੀ ਗੱਲ ਸੁਣ ਲਾ, ਮੈਨੂੰ ਕਹਿੰਦੀ ਮੈਂ ਨਹੀਂ ਰੋਟੀ ਬਣਾਣੀ, ਮੈਂ ਨਹੀਂ ਕੋਈ ਕੰਮ ਕਰਿਆ ਕਰਨਾ।
ਰੋਟੀ ਨਹੀਂ ਬਣਾਉਣੀ?
ਆਖੇ ਕੰਮ ਹੁਣ ਤੁਸੀਂ ਕਰਿਆ ਕਰੋ, ਇਹ ਮੈਨੂੰ ਲੱਗੀ ਦੱਸਣ। ਤੇ ਨਾਲੇ ਕਹਿੰਦੇ ਜਿੱਥੇ ਜਾਣਾ ਮੈਨੂੰ ਦੱਸ ਕੇ ਜਾਇਆ ਕਰੋ।
ਦੀਦੀ, ਮੈਂ ਇਹ ਨਹੀਂ ਕਿਹਾ, ਮੈਂ ਇੰਨਾ ਕਿਹਾ ਵਾ ਕਿ ਮੇਰੀ ਤਬੀਅਤ ਅੱਜ ਠੀਕ ਨਹੀਂ, ਤੁਹਾਡੇ ਸਾਹਮਣੇ ਸਬਜ਼ੀ ਬਣਾ ਕੇ ਹਟੀ ਆ, ਆਟਾ ਗੁੱਝਾ, ਦੋ ਫੁਲਕੇ ਲਾ ਲਓ ਹੁਣ। ਮੈਂ ਇਹ ਤੇ ਨਹੀਂ ਕਿਹਾ ਮੈਂ ਕੰਮ ਨਹੀਂ ਕਰਿਆ ਕਰਨਾ। ਇਹ ਤੇ ਆਪਣੇ ਕੋਲੋਂ ਬਣਾਉਣ ਦੇ ਤੇ ਬਣਾਈ ਜਾਣ।
ਚੱਲ ਜਾ ਉੱਠ ਕੇ ਫੁਲਕੇ ਲਾ, ਉੱਠ ਜਾ। ਨਹੀਂ ਤੇਰੀ ਮਾਂ ਮਰ ਗਈ, ਹਜੇ ਵੀ ਉਹਨੂੰ ਬੈਠੀ ਰੋਈ ਜਾਂਦੀ ਆ।
ਮੰਮੀ ਚਲੋ ਕੋਈ ਜਾਓ ਭਾਬੀ ਜੀ, ਤੁਸੀਂ ਰੈਸਟ ਕਰ ਲਓ ਫਿਰ, ਕੋਈ ਨਹੀਂ ਅਸੀਂ ਬਣਾ ਲਾਂਗੇ ਫੁਲਕੇ।
ਜੀਂਦੀ ਨੂੰ ਤਾਂ ਕਦੇ ਮਿਲਣ ਨਹੀਂ ਦਿੱਤਾ, ਮਰੀ ਨੂੰ ਤਾਂ ਰੋ ਲੈਣ ਦੋ।
ਸ਼ੁਕਰ ਕਰ ਤੈਨੂੰ ਮਰੀ ਤੇ ਭੇਜਤਾ ਏ, ਤੇ ਜੇ ਨਾ ਭੇਜਦੇ ਫਿਰ ਵਹਿੰਦੀ ਰਹਿਣਾ ਸੀ। ਐਸੇ ਕਰਕੇ ਤੇਰੀ ਆਵਾਜ਼ ਨਿਕਲਣ ਲੱਗ ਪਈ ਹੈ ਕਿ ਤੈਨੂੰ ਮਰੀ ਤੇ ਭੇਜਤਾ ਸੀ, ਤੇ ਜੇ ਨਾ ਨਾ ਭੇਜਦੇ, ਅੱਜ ਜਿਹੜੀਆਂ ਤੂੰ ਚੀਕਾਂ ਮਾਰਨ ਡਈ ਨਾ, ਉਹ ਵੀ ਮਾਰਨੀਆਂ ਨਹੀਂ ਸੀ। ਚੱਲ ਉੱਠ।
ਓਹੋ ਮੰਮੀ ਜੀ, ਕੀ ਕਰੀ ਜਾਂਦੇ ਹੋ ਤੁਸੀਂ?
ਇਹ ਤੇਰੇ ਕੋਲ ਨਹੀਂ ਸਿੱਧੀ ਹੋਣੀ, ਇਹ ਮੇਰੇ ਕੋਲ ਹੀ ਸਿੱਧੀ ਹੋਣੀ ਹੈ।
ਮੰਮੀ ਜੀ, ਮੈਨੂੰ ਤੇ ਲੱਗਦਾ ਉਹਨੇ ਕਿਸੇ ਕੋ ਵੀ ਨਹੀਂ ਹੁਣ ਸਿੱਧੀ ਹੋਣਾ, ਜੋ ਉਹਦੇ ਤੇਵਰ ਹੋ ਗਏ ਆ।
ਤੇਵਰ ਤਾਂ ਇਹਦੇ ਕਰ ਦੂੰਗੀ ਮੈਂ ਸਿੱਧੇ।
ਅੱਛਾ ਮੰਮੀ ਜੀ ਛੱਡੋ, ਮੈਂ ਤੁਹਾਨੂੰ ਕਦੋਂ ਦੀ ਉਡੀਕਣ ਡਈ ਆ, ਤੁਸੀਂ ਕਿੱਥੇ ਚਲ ਗਏ ਸੀ, ਮੁੜੇ ਹੀ ਨਹੀਂ।
ਨਹੀਂ ਮੈਂ ਤਾਂ ਜਾਣ ਕੇ ਗਈ ਸੀ, ਮੈਂ ਵੇਖ ਲਿਆ ਸੀ ਮੋੜ ਤੋਂ ਇਹਦੀ ਭੂਆ ਤੁਰੀ ਆਣ ਡਈ ਸੀ। ਨਹੀਂ ਭੂਆ ਵੀ ਇਹਦੇ ਵਰਗੀ ਸਿਰ ਖਾਂਦੀ ਮੇਰਾ, ਤੇ ਮੈਂ ਕਿਹਾ ਜਦੋਂ ਨਿਕਲ ਕੇ ਜਾਊਗੀ ਤੇ ਮੈਂ ਹੋ ਜਾਊਂਗੀ। ਉਹ ਨਾਲ ਹੀ ਉਹਨਾਂ ਨਾਲ ਮੈਂ ਪੁੱਛਿਆ, ਮੈਂ ਕਿਹਾ ਸਾਡੇ ਘਰ ਵੇਖੋ ਜਦੋਂ ਕੋਈ ਪ੍ਰਾਹੁਣਾ ਨਿਕਲੂਗਾ ਨਾ ਤੇ ਮੈਨੂੰ ਦੱਸ ਦਿਓ। ਨਹੀਂ ਤਿੰਨ ਘੰਟੇ ਹੋ ਗਏ, ਮੈਂ ਤੇ ਆਪ ਉੱਥੇ ਬੈਠੀ ਥੱਕ ਗਈ ਸੀ। ਵੇਖਿਆ ਉਹਨਾਂ ਦੇ ਕੈਮਰੇ ਥਾਣੀ, ਮੈਂ ਬਹਿ ਗਈ ਕੈਮਰੇ ਦੇ ਅੱਗੇ ਕੁਰਸੀ ਡਾਹ ਕੇ, ਤੇ ਜਦੋਂ ਵੇਖਿਆ ਹੌਲੀ ਹੌਲੀ ਨਿਕਲ ਗਈ, ਤੇ ਮੈਂ ਫਿਰ ਸਿੱਧਾ ਆ ਗਈ ਆਪਣੇ ਘਰੇ।
ਤੇ ਨਹੀਂ ਮੰਮੀ ਜੀ, ਜੇ ਬਾਈ ਚਾਂਸ ਉਹਦੀ ਭੂਆ ਨੇ ਰਾਤ ਰਹਿਣਾ ਹੁੰਦਾ ਤਾਂ ਤੁਸੀਂ ਇੱਥੇ ਵੜਨਾ ਹੀ ਨਹੀਂ।
ਫਿਰ ਕੀ ਆ, ਫਿਰ ਮੈਂ ਤੈਨੂੰ ਫੋਨ ਕਰ ਦੇਣਾ ਸੀ।
ਹੱਦ ਕਰਦੇ ਹੋ ਤੁਸੀਂ।
ਚੱਲ ਛੱਡ, ਹਾਂ ਦੱਸ ਕੀ ਆ?
ਤੁਸੀਂ ਦੱਸੋ ਮੈਨੂੰ, ਕੱਲ ਜਿਹੜਾ ਤੁਸੀਂ ਮੈਨੂੰ ਕਹਿੰਦੇ ਸੀ ਸੂਟ ਤੇ ਚੀਜ਼ਾਂ ਲਈਆਂ ਵਾ, ਚਲੋ ਆ ਮੈਨੂੰ ਵਿਖਾ ਦਿਓ ਹੁਣ।
ਅੱਛਾ ਆਹੋ ਲਿਆ, ਤੇ ਉੱਥੇ ਚਾਬੀ ਪਈ ਬਾਰੀ 'ਚ, ਤੇ ਜਾ ਵੇਖ ਲੈ ਜਾ ਕੇ।
ਮੰਮੀ ਜੀ, ਮੈਂ ਵੇਖਦੀ ਰਹੀ ਉੱਥੇ, ਮੈਨੂੰ ਨਹੀਂ ਦਿਸੀ। ਚਲੋ ਤੁਸੀਂ ਆਓ ਮੇਰੇ ਨਾਲ।
ਹਾਏ ਹਾਏ ਨੀ ਬਹਿ ਲੈਂਦੇ ਹੁਣ ਮੈਨੂੰ ਫੇਰ ਤੂੰ ਨਾਲ ਲੈ ਚੱਲੀ ਆ।
ਤੇ ਮੰਮੀ ਉੱਥੇ ਵੀ ਕੈਮਰੇ ਅੱਗੇ ਬੈਠੇ ਹੀ ਆਏ ਜੇ, ਥੱਕੇ ਨਹੀਂ ਤੁਸੀਂ? ਚਲੋ ਉਠੋ।
ਚੱਲ ਨੀ ਤੂੰ ਵੀ ਦੱਸ ਸੂਟ ਲੈ ਕੇ ਮੇਰੇ ਗਲੋਂ ਲੱਥਣਾ। ਚੱਲ ਤੋਰਾ, ਚੱਲ ਆ ਜਾ ਆ ਜਾ, ਬੜਾ ਸੋਹਣਾ ਸੂਟ ਈ, ਆ ਜਾ।
ਮੈਂ ਵੇਖਾਂ ਤੇ ਸਹੀ ਕਿੱਦਾਂ ਦੇ ਆ।
ਆ ਵੇਖ ਚਾਬੀ ਇੱਥੇ ਹੈ,
ਕਿੱਥੇ ਰੱਖੀ ਮੰਮੀ? ਮੰਮੀ ਜੀ ਕਿਤੇ ਵੀ ਨਹੀਂ, ਮੈਂ ਸਾਰੇ ਵੇਖ ਲਈ ਆ। ਵੇਖੋ ਇੱਧਰ ਵੀ ਸਾਰੇ।
ਇੱਥੇ ਵੇਖ ਤੇ ਸੀ, ਮੈਂ ਰੱਖਦੀ ਤੇਰੇ ਕੋਲ ਲੁਕਾ ਕੇ, ਵੈਸੇ ਇਹਦੇ ਵਿੱਚ ਹੀ ਆ। ਇੱਥੇ ਪਤੂਈ ਵਿੱਚ ਤੇ ਨਹੀਂ ਕਿਤੇ, ਇੱਥੇ ਰੱਖੀ ਸੀ ਚਾਬੀ, ਕਿੱਥੇ ਗਈ ਆ?
ਮੰਮੀ ਜੀ ਮੈਂ ਸਾਰੇ ਵੇਖ ਲਈ ਚਾਬੀ ਆ।
ਕੀ ਹੋ ਗਿਆ ਮੰਮੀ ਜੀ?
ਨੀ ਚੁੱਪ।
ਕੀ ਲੱਭਦੇ ਪਏ ਜੀ?
ਕੁਝ ਨਹੀਂ, ਮੈਂ ਵੈਸੇ ਹੀ ਕੁਝ ਵੇਖਣ ਡਈ ਆ।
ਕੁਛ ਨਹੀਂ ਭਾਬੀ ਜੀ, ਤੁਸੀਂ ਜਾਓ ਰੈਸਟ ਕਰੋ।
ਤੂੰ ਜਾ ਬਾਹਰ, ਤੂੰ ਕੀ ਕਰਨ ਡਈ ਆ?
ਮੰਮੀ ਜੀ, ਕਿਤੇ ਅਲਮਾਰੀ ਦੀ ਚਾਬੀ ਤੇ ਨਹੀਂ ਲੱਭਣ ਡੇ?
ਕੀ ਕਿਹਾ?
ਅਲਮਾਰੀ ਦੀ ਕਿਤੇ ਚਾਬੀ ਤੇ ਨਹੀਂ ਲੱਭਦੇ ਪਏ, ਸਟੋਰ ਵਾਲੀ ਦੀ?
ਆਹੋ, ਉਹੀ ਲੱਭਣ ਡਈ ਆ। ਉਹ ਮੈਂ ਰੱਖ ਕੇ ਇੱਥੇ ਭੁੱਲ ਗਈ ਸੀ। ਲਿਆ ਮੇਰੀ ਦੀ ਧੀ ਦੇ ਚਾਬੀ ਦੇ, ਲਿਆ ਦੇ ਚਾਬੀ ਦੇ।
ਮੰਮੀ ਜੀ, ਐਵੇਂ ਟਾਈਮ ਵੇਸਟ ਨਾ ਕਰੋ, ਉਹ ਚਾਬੀ ਨਹੀਂ ਮਿਲਣੀ ਤੁਹਾਨੂੰ। ਉਹ ਚਾਬੀ ਮੇਰੇ ਕੋਲ ਆ
ਕੀ ਮਤਲਬ ਤੇਰਾ?
ਤੇ ਅੱਜ ਤੋਂ ਬਾਅਦ ਅਲਮਾਰੀ ਦੀ ਚਾਬੀ ਮੇਰੇ ਕੋਲ ਹੀ ਰਹੂਗੀ।
ਕੀ ਕਿਹਾ ਈ? ਦੁਬਾਰਾ ਬੋਲੀ। ਤੂੰ ਕੌਣ ਆ? ਅਲਮਾਰੀ ਤੂੰ ਆਪਣੇ ਪੇਕਿਓ ਲੈ ਕੇ ਆਈ ਆ? ਚੁੱਪ ਕਰਕੇ ਚਾਬੀ ਫੜਾ ਮੈਨੂੰ।
ਮੰਮੀ ਜੀ, ਅੱਜ ਤੋਂ ਬਾਅਦ ਅਲਮਾਰੀ ਚੋਂ ਜੋ ਵੀ ਤੁਸੀਂ ਕੱਢਣਾ ਮੈਨੂੰ ਪੁੱਛ ਕੇ ਕੱਢਣਾ, ਜੋ ਵੀ ਦੀਦੀ ਨੂੰ ਦੇ ਕੇ ਭੇਜਣਾ ਮੈਨੂੰ ਪੁੱਛ ਕੇ ਦੇਣਾ। ਲੱਗੀ ਸਮਝ?
ਮੇਰੀ ਗੱਲ ਸੁਣ ਲਾ, ਅੜੀ ਤੂੰ ਉੱਡੀ ਫਿਰਦੀ ਆ ਨਾ, ਹੁਣੇ ਹੀ ਥੱਲੇ ਆ ਜਾ, ਨਹੀਂ ਤਾਂ ਫਿਰ ਤੈਨੂੰ ਮੈਂ ਸੋਚ ਲੈ ਕੀ ਕਰਾਂਗੇ।
ਕੀ ਕਰੋਗੇ? ਕੀ ਕਰੋਗੇ?
ਉਹ ਉਹੋ ਹੀ ਜੋ ਤੂੰ ਸੋਚ ਨਹੀਂ ਸਕਦੀ। ਤੂੰ ਕੌਣ ਆ? ਤੂੰ ਮਾਲਕਣ ਆ ਜਿਹੜੀ ਤੂੰ ਮੇਰੀ ਚਾਬੀ ਨੂੰ ਹੱਥ ਲਾਇਆ? ਤੂੰ ਹੁੰਦੀ ਕੌਣ ਆ? ਤੂੰ ਚੋਰ ਆ, ਇਹਦਾ ਮਤਲਬ ਮੇਰੇ ਕਮਰੇ ਦੀ ਫੋਲਾ ਫਲਾਈ ਲਾਨੀ ਆ ਤੂੰ।
ਮੰਮੀ ਜੀ, ਮੈਂ ਮਾਲਕਨ ਨਹੀਂ ਤੇ ਤੁਸੀਂ ਮਾਲਕ ਜੇ,
ਹਾਂ, ਮੈਂ ਮਾਲਕ ਆ ਇਸ ਘਰ ਦੀ।
ਤੇ ਮੈਂ ਵੀ ਮਾਲਕ ਆ, ਮੈਂ ਤੁਹਾਡੀ ਨੂੰਹ ਆ। ਜੇ ਤੁਸੀਂ ਮੇਰੀ ਸੱਸ ਜੇ ਨਾ, ਤੁਸੀਂ ਮਾਲਕ ਜੇ, ਤੇ ਮੈਂ ਵੀ ਅੱਧ ਦੀ ਮਾਲਕ ਆ, ਤਾਂ ਚਾਬੀ ਰੱਖੀ ਆ ਮੈਂ। ਲੱਗੀ ਸਮਝ?
ਮੈਂ ਵੀ ਕਵਾਂ ਮੇਰੀ ਅਲਮਾਰੀ ਚੋਂ ਪੈਸੇ ਕਿਸ ਤਰ੍ਹਾਂ ਗੈਪ ਹੁੰਦੇ ਆ?
ਮੈਂ ਕੋਈ ਪੈਸਾ ਨਹੀਂ ਲਿਆ ਮੰਮੀ ਜੀ, ਮੈਂ ਕੋਈ ਚੋਰ ਨਹੀਂ। ਲੱਗੀ ਸਮਝ?
ਤੇ ਫਿਰ ਚਾਬੀ ਕਿੱਥੇ ਗਈ? ਇਹਦਾ ਮਤਲਬ ਤੈਨੂੰ ਪਤਾ ਸੀ ਕਿ ਮੈਂ ਚਾਬੀ ਇਸ ਟਿਕਾਣੇ ਤੇ ਰੱਖਦੀ, ਤੂੰ ਉੱਥੋਂ ਚਾਬੀ ਚੁੱਕੀ।
ਮੈਂ ਤੇ ਮੰਨਣ ਡਈ ਆ ਮੰਮੀ ਜੀ ਕਿ ਚਾਬੀ ਮੇਰੇ ਕੋਲ ਆ, ਚਾਬੀ ਮੈਂ ਚੁੱਕੀ ਆ, ਤੇ ਅੱਜ ਤੋਂ ਬਾਅਦ ਚਾਬੀ ਮੇਰੇ ਕੋਲ ਹੀ ਰਹੂਗੀ।
ਭਾਬੀ ਜੀ, ਆਹ ਕਿੱਦਾਂ ਦੀਆਂ ਗੱਲਾਂ ਵਾ? ਤੁਸੀਂ ਮੰਮੀ ਦੀ ਅਲਮਾਰੀ 'ਚ ਚਾਬੀ ਕਿਉਂ ਰੱਖੋਗੇ? ਆਹ ਤੇ ਗਲਤ ਗੱਲ ਆ ਨਾ।
ਅੱਛਾ ਦੀਦੀ,
ਨਹੀਂ, ਹੁਣ ਭਰਾ ਨਹੀਂ ਪਾਲਣਾ? ਪਹਿਲਾਂ ਮਾਂ ਪਾਲਦੀ ਰਹੀ ਆ, ਹੁਣ ਭਰਾ ਪਾਲੂਗੀ। ਭਰਾ ਨੂੰ ਪੈਸਾ ਧੇਲਾ ਦਊਗੀ। ਨਾ ਕੋਈ ਭਰਾ ਕੰਮ ਕਰਦਾ, ਨਾ ਕੋਈ ਕਾਰ ਕਰਦਾ। ਤੂੰ ਸਮਝਦੀ ਨਹੀਂ ਇਹਦੀ ਚਾਲ। ਨਹੀਂ, ਬੜੀ ਚਲਾਕ ਹੀ ਏ। ਹਮ, ਸਿੱਧੀ ਤਰ੍ਹਾਂ ਕਹਿ ਕਿ ਮੇਰਾ ਭਰਾ ਮੰਗਤਾ ਹੈ, ਉਹਨੂੰ ਪੈਸੇ ਦੇਣੇ ਆ ਮੈਂ।
ਬਸ ਕਰੋ ਮੰਮੀ ਜੀ,
ਕੀ ਬਸ ਕਰਾਂ?
ਬੜਾ ਕੁਛ ਕਰ ਲਿਆ ਤੁਸੀਂ।
ਹਜੇ ਹੋਰ ਕਰੂੰਗੀ।
ਖਬਰਦਾਰ ਮੇਰੇ ਭਰਾ ਨੂੰ ਅੱਜ ਤੋਂ ਬਾਅਦ ਕੋਈ ਵੀ ਗੱਲ ਕੀਤੀ ਤੇ। ਜਿਹੜੀ ਚੀਜ਼ ਦੀ ਮੇਰੇ ਭਰਾ ਨੂੰ ਲੋੜ ਹੈ ਨਾ, ਮੈਂ ਦਊਂਗੀ।
ਦੇ ਕੇ ਵਿਖਾ, ਤੂੰ ਕਿਤਨਾ ਆਪਣੇ ਭਰਾ ਨੂੰ ਦਿੰਦੀ ਆ। ਮੈਂ ਵੀ ਇੱਥੇ ਤੇ ਤੂੰ ਵੀ ਇੱਥੇ।
ਦਊਂਗੀ ਮੈਂ, ਕਿਉਂਕਿ ਮੈਂ ਉਹਦੀ ਭੈਣ ਆ, ਮੇਰਾ ਫਰਜ਼ ਬਣਦਾ ਵਾ। ਜਿਹੜੀ ਚੀਜ਼ ਉਹਦੇ ਕੋਲ ਨਹੀਂ ਹੈਗੀ, ਉਹਨੂੰ ਮੈਂ ਲੈ ਕੇ ਦਊਂਗੀ। ਤੁਹਾਡੇ ਕੋਲ ਜੋ ਹੁੰਦਾ ਨਾ, ਤੁਸੀਂ ਕਰ ਲਿਓ।
ਚੱਲ ਫਿਰ ਵੇਖ ਲਵਾਂਗੇ ਆਪਾਂ ਦੋਵੇਂ ਜਾਣੀਆਂ, ਕੌਣ ਕਰਦਾ ਹੈ ਤੇ ਕੌਣ ਸਹਿੰਦਾ ਹੈ।
ਵੇਖਾਂਗੇ, ਕੋਈ ਗੱਲ ਨਹੀਂ। ਤੁਸੀਂ ਵੀ ਆਪਣੀ ਵਾਹ ਲਾ ਲਓ ਤੇ ਮੈਂ ਆਪਣੀ ਲਾ ਲੂੰਗੀ।
ਚੱਲ ਫਿਰ ਲਾ ਲੈਨੇ ਆ, ਦੇਰੀ ਕਾਹਦੀ ਆ? ਸ਼ਰਮ ਨਹੀਂ ਆਂਦੀ? ਸੱਸ ਅੱਗੇ ਕਿਤਨਾ ਜ਼ਬਾਨ ਚਲਾਨੀ ਆ।
ਬਸ ਕਰੋ ਮੰਮੀ, ਚਲੋ ਹੁਣ। ਨਾਲੇ ਚੋਰ ਤੇ ਨਾਲੇ ਚਤਰ। ਮੇਰੀ ਇੱਕ ਗੱਲ ਦੱਸੋ ਤੁਸੀਂ, ਤੁਸੀਂ ਕੌਣ ਹੁੰਦੇ ਹੋ? ਮੇਰੀ ਮਾਂ ਜੋ ਮਰਜ਼ੀ ਮੈਨੂੰ ਦਵੇ ਨਾ ਦਵੇ।
ਅੱਛਾ ਦੀਦੀ, ਹੁਣ ਬੜੀ ਤੁਹਾਡੀ ਜ਼ੁਬਾਨ ਖੁੱਲੀ ਆ। ਜਦੋਂ ਤੁਹਾਡੀ ਮਾਂ ਇੰਨਾ ਮੇਰੇ ਨਾਲ ਧੱਕਾ ਕਰਦੀ ਰਹੀ, ਮੇਰੀ ਮਾਂ ਇੰਨੀ ਬਿਮਾਰ ਰਹੀ, ਉਹਨੇ ਮੈਨੂੰ ਇੱਕ ਵਾਰੀ ਨਹੀਂ ਜਾਣ ਦਿੱਤਾ। ਤੁਸੀਂ ਸੋਫੇ ਦੇ ਵਿੱਚ ਬਹਿ ਬਹਿ ਕੇ ਗੱਲਾਂ ਸੁਣਦੇ ਰਹੇ ਜੇ ਵਿਚਕਾਰ, ਉਦੋਂ ਤੇ ਤੁਹਾਡੀ ਜ਼ੁਬਾਨ ਨਹੀਂ ਖੁੱਲੀ ਕਿ ਮੰਮੀ ਜਾਣ ਦੋ ਭਾਬੀ ਨੂੰ, ਕਿਉਂ ਰੋਕਦੇ ਪਏ ਜੇ। ਅੱਜ ਚਾਬੀ ਤੋਂ ਬੜੀ ਛੇਤੀ ਤੁਹਾਡੀ ਜ਼ੁਬਾਨ ਖੁੱਲੀ ਆ।
ਮੇਰੀ ਗੱਲ ਸੁਣ ਲਓ ਭਾਬੀ, ਬਾਰ-ਬਾਰ ਉਹੀ ਗੱਲਾਂ ਨਾ ਹੁਣ ਦੁਹਰਾਈ ਜਾਓ। ਕੱਲ ਵੀ ਮੈਂ ਤੁਹਾਨੂੰ ਸਮਝਾਇਆ ਸੀ ਨਾ, ਜੋ ਹੋ ਗਿਆ ਹੁਣ ਹੋ ਗਿਆ, ਕੀ ਕਰ ਸਕਦੇ ਆ? ਇਹ 'ਚ ਮੰਮੀ ਦੀ ਕੋਈ ਗਲਤੀ ਨਹੀਂ।
ਐਵੇਂ ਹੋ ਗਿਆ, ਐਵੇਂ ਹੋ ਗਿਆ। ਤੁਹਾਡੇ ਵਾਸਤੇ ਖੇਡ ਤਮਾਸ਼ੇ ਨੇ ਇਹ, ਛੋਟੀਆਂ ਮੋਟੀਆਂ ਗੱਲਾਂ ਵਾ, ਜੋ ਹੋ ਗਿਆ ਵਾ।
ਤੇ ਆ ਵੀ ਛੋਟੀ ਗੱਲ ਨਹੀਂ ਆ, ਤੁਸੀਂ ਆਪਣੀ ਸੱਸ ਦੀ ਚਾਬੀ ਲੁਕਾ ਲਈ।
ਹਾਂ, ਮੈਂ ਲੁਕਾਈ ਚਾਬੀ, ਮੈਂ ਉਹਦੇ ਚੋਂ ਕੁਝ ਕੱਢਣਾ ਨਹੀਂ ਆ। ਬਸ ਜੋ ਮੰਮੀ ਜੀ ਕੱਢਣਗੇ ਨਾ, ਉਹ ਮੈਨੂੰ ਦੱਸ ਕੇ ਕੱਢਣਗੇ, ਮੇਰੀ ਸਹਿਮਤੀ ਨਾਲ ਜਾਊਗਾ ਜੋ ਜਿਹਨੂੰ ਵੀ ਜਾਊਗਾ। ਬਸ ਮੈਂ ਆ ਚਾਹੁੰਦੀ ਆ, ਜੇ ਮੰਮੀ ਜੀ ਹੱਕਦਾਰ ਨੇ ਨਾ ਅਲਮਾਰੀ ਦੇ, ਤੇ ਮੈਂ ਵੀ ਅੱਧ ਦੀ ਹੱਕਦਾਰ ਆ।
ਮੇਰੀ ਇੱਕ ਸ਼ੰਮੀ, ਤੂੰ ਆਪਣੀ ਅਲਮਾਰੀ ਦੀ ਹੱਕਦਾਰ ਆ। ਹਾਂ, ਤੇਰੀ ਅਲਮਾਰੀ ਦੀ ਚਾਬੀ ਨਹੀਂ ਲੈ ਸਕਦੇ, ਮੰਮੀ ਦੀ ਅਲਮਾਰੀ ਦੀ ਚਾਬੀ ਤੂੰ ਕਿੱਦਾਂ ਲੈ ਸਕਦੀ ਆ? ਇਹਦੇ ਤੇ ਤੂੰ ਸਰਾਸਰ ਗਲਤ ਆ।
ਇੱਕ ਗੱਲ ਦਾ ਮੈਨੂੰ ਜਵਾਬ ਦੇ ਦੇ ਦੀਦੀ, ਤੇਰੇ ਘਰ ਵਿੱਚ ਤੇਰੀ ਅਲਮਾਰੀ ਦੀ ਚਾਬੀ ਕਿਹਦੇ ਕੋਲ ਆ?
ਮੇਰੇ ਕੋਲ ਆ।
ਹਾਂ, ਤੇ ਇੱਥੇ ਮੇਰੀ ਅਲਮਾਰੀ ਦੀ ਚਾਬੀ ਮੰਮੀ ਜੀ ਦੇ ਕੋਲ ਆ, ਮੈਂ ਉਹ ਲਈ ਹੂੰ।
ਭਾਬੀ, ਤੂੰ ਅੱਜ ਕੱਲ ਨਾ ਕੁਝ ਜ਼ਿਆਦਾ ਹੀ ਡੈਪੀ ਆ, ਹੱਦੋਂ ਪਾਰ ਹੋਣ ਡਿਆ ਵਾ ਸਭ ਕੁਝ।
ਅਜੇ ਤੇ ਦੀਦੀ ਕੁਛ ਵੀ ਨਹੀਂ ਕਿਹਾ, ਅਜੇ ਤੇ ਟ੍ਰੇਲਰ ਆ, ਫਿਲਮ ਤਾਂ ਸਾਰੀ ਬਾਕੀ ਆ। ਤੁਸੀਂ ਵੀ ਵੇਖ ਕੇ ਜਾਇਆ ਕਰਿਓ। ਲੱਗੀ ਸਮਝ? ਰੋਟੀਆਂ ਬਣਾਓ ਤੇ ਖਾਓ, ਮੈਂ ਆਪਣੀ ਲਾ ਲੂੰਗੀ।